ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇਹ ਤੋਂ ਸੰਭਾਲੀ ਨਹੀਂ ਜਾ ਸਕਦੀ। ਭ੍ਰਿਸ਼ਟ ਕਹਿ ਸਕਦੇ ਆ ਜਿਹਤੋਂ ਭ੍ਰਿਸ਼ਟਾਚਾਰ ਨਹੀਂ ਰੁਕਦਾ, ਡੰਮੀ ਕਹਿ ਸਕਦੇ ਆ ਜਿਹਨੂੰ ਦਿੱਲੀ ਵਾਲੇ ਚਲਾ ਰਹੇ ਨੇ। ਜਿਹੜੇ 5-5 ਹਜ਼ਾਰ ਤੇ ਵਿਕਦੇ ਨੇ, ਇਹ ਮੁੰਡੇ ਸਾਡੇ ਜਵਾਕ ਨੇ, ਜਿਹੜੇ ਕੰਮ ਤੋਂ, ਜਿਨ੍ਹਾਂ ਕੋਲੇ ਕੰਮ ਨਾ ਹੋਣ ਕਰਕੇ ਉਹ ਵਿਕੇ ਹੋਏ ਨੇ। ਮੇਨ ਕਹਿੰਦੇ ਆ ਵੀ ਸਾਡੇ ਤੇ ਜਿਹੜੀ ਗੋਲਾਬਾਰੀ ਹੋਈ ਹੈ, ਉਹਨੂੰ ਨਾਮ ਦਿੱਤਾ ਜਾਂਦਾ ਹੈ ਵੀ ਗੈਂਗਸਟਰਾਂ ਵੱਲੋਂ ਕੀਤੀ ਗਈ ਹੈ। ਇਹ ਲੁਟੇਰੇ ਨੇ, ਇਹ ਨਸ਼ੇੜੀ ਨੇ, ਇਹ ਉਹਨਾਂ ਦੇ ਗੁਰਗੇ ਨੇ, ਇਹਨਾਂ ਨੂੰ ਗੈਂਗਸਟਰ ਕਹਿਣ ਦੀ ਲੋੜ ਨਹੀਂ। ਉਹਨਾਂ ਦਾ ਇੱਕ ਅਸਲ ਗੈਂਗਸਟਰ ਉਹ ਨੇ ਜਿਹੜੇ ਪਿੱਛੇ ਇਸ ਨੂੰ ਚਲਾਉਂਦੇ ਨੇ ਸਾਰੇ ਰੈਕਟ ਨੂੰ। ਇਸ ਲਈ ਇਹਨਾਂ ਨੂੰ ਗੈਂਗਸਟਰ ਕਹਿਣ ਦੀ ਬਜਾਏ ਇਹ ਅੱਜ ਭਗਵੰਤ ਮਾਨ ਦੀ ਅਰਥੀ ਫੂਕ ਮੁਜ਼ਾਹਰਾ ਜਿਹੜਾ ਆਪਾਂ ਕਰ ਰਹੇ ਹਾਂ, ਉਹਦੇ 'ਚ ਕਿਉਂ ਕਰ ਰਹੇ ਹਾਂ? ਕਿਉਂਕਿ ਜਿਹੜਾ ਆਪਾਂ ਮੇਨ ਕਹਿੰਦੇ ਆ ਵੀ ਸਾਡੇ ਤੇ ਜਿਹੜੀ ਗੋਲਾਬਾਰੀ ਹੋਈ ਹੈ, ਉਹਨੂੰ ਨਾਮ ਦਿੱਤਾ ਜਾਂਦਾ ਹੈ ਕਿ ਗੈਂਗਸਟਰਾਂ ਵੱਲੋਂ ਕੀਤੀ ਗਈ ਹੈ। ਇਹਨਾਂ ਨੂੰ ਜਿਹੜੇ 5-5 ਹਜ਼ਾਰ ਤੇ ਵਿਕਦੇ ਨੇ, ਇਹ ਮੁੰਡੇ ਸਾਡੇ ਜਵਾਕ ਨੇ, ਜਿਹੜੇ ਕੰਮ ਤੋਂ, ਜਿਨ੍ਹਾਂ ਕੋਲੇ ਕੰਮ ਨਾ ਹੋਣ ਕਰਕੇ ਉਹ ਵਿਕੇ ਹੋਏ ਨੇ। ਵੱਡੇ ਇਹਨਾਂ ਕੋਲੇ ਸਮਗਲਰਾਂ ਕੋਲੇ ਜਾਂ ਵੱਡੇ ਜਿਹੜੇ ਰੈਕਟ ਚਲਾਉਂਦੇ ਨੇ ਇਹਨਾਂ ਦੇ, ਉਹਨਾਂ ਦਾ ਇੱਕ ਅਸਲ ਗੈਂਗਸਟਰ ਉਹ ਨੇ ਜਿਹੜੇ ਪਿੱਛੇ ਇਸ ਨੂੰ ਚਲਾਉਂਦੇ ਨੇ ਸਾਰੇ ਰੈਕਟ ਨੂੰ। ਇਸ ਲਈ ਇਹਨਾਂ ਨੂੰ ਗੈਂਗਸਟਰ ਕਹਿਣ ਦੀ ਬਜਾਏ ਇਹ ਜਿਹੜੇ ਸਾਡੇ ਭਾਵੇਂ ਕਹੇ ਜੀ ਨੇ, ਇਹ ਲੁਟੇਰੇ ਨੇ, ਇਹ ਨਸ਼ੇੜੀ ਨੇ, ਇਹ ਉਹਨਾਂ ਦੇ ਗੁਰਗੇ ਨੇ, ਇਹਨਾਂ ਨੂੰ ਗੈਂਗਸਟਰ ਕਹਿਣ ਦੀ ਲੋੜ ਨਹੀਂ। ਇਸ ਲਈ ਜਿਹੜਾ ਅੱਜ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਨਿਕੰਮਾ ਕਹਿ ਸਕਦੇ ਆ, ਕਿਉਂਕਿ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇਹ ਤੋਂ ਸੰਭਾਲੀ ਨਹੀਂ ਜਾ ਸਕਦੀ। ਭ੍ਰਿਸ਼ਟ ਕਹਿ ਸਕਦੇ ਆ ਜਿਹਤੋਂ ਭ੍ਰਿਸ਼ਟਾਚਾਰ ਨਹੀਂ ਰੁਕਦਾ, ਡੰਮੀ ਕਹਿ ਸਕਦੇ ਆ ਜਿਹਨੂੰ ਦਿੱਲੀ ਵਾਲੇ ਚਲਾ ਰਹੇ ਨੇ। ਜਿਹੜਾ ਹੋਰ ਕਈ ਆਪਾਂ ਇਹਨਾਂ ਨੂੰ ਦੇ ਸਕਦੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਕਹਿ ਸਕਦੇ ਆ ਇਹਨੂੰ ਟਰੋਲ ਕਹਿ ਸਕਦੇ ਆ, ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਟਰੋਲ ਕਰਦੇ ਆ ਕਿਸੇ ਨੂੰ, ਇਹ ਆਪਦੇ ਵਿਰੋਧੀਆਂ ਨੂੰ ਜਿਹੜਾ ਨੁਕਤਾਚੀਨੀ ਕਰਕੇ ਟਰੋਲ ਕਰਦਾ ਹੈ ਜੀ ਸਾਡਾ।